ਦੋਸਤੋ, ਜ਼ਿੰਦਗੀ ਦੇ ਵਿੱਚ ਰੋਜ਼ਾਨਾ ਨਾ ਆਪਾਂ ਨੂੰ ਕਿਸੇ ਨਾ ਕਿਸੇ ਦੀ ਲੋੜ ਪੈਂਦੀ ਰਹਿੰਦੀ ਹੈ। ਆਪਾਂ ਇੱਕ ਸਮਾਜਿਕ ਪ੍ਰਾਣੀ ਹੈ, ਸਮਾਜ ਦੇ ਵਿੱਚ ਕਈ ਲੋਕਾਂ ਦੀ ਆਪਾਂ ਨੂੰ ਹੈਲਪ ਰਹਿੰਦੀ ਹੈ ਔਰ ਸਾਰੀਆਂ ਚੀਜ਼ਾਂ ਆਪਾਂ ਕਈ ਵਾਰ ਖੁਦ ਨਹੀਂ ਕਰ ਪਾਉਂਦੇ, ਪਰ ਇਨਸਾਨ ਦੀ ਇੱਕ ਫਿਤਰਤ ਹੈ, ਇਹਨੇ ਹਰ ਇੱਕ ਸਟੇਟਮੈਂਟ ਨੂੰ ਆਪਣੇ ਤਰੀਕੇ ਨਾਲ ਵਰਤਿਆ। ਹਰ ਇੱਕ ਇਨਸਾਨ ਅੱਜ ਦੇ ਸਮੇਂ ਦੇ ਵਿੱਚ ਇਹ ਕਹਿੰਦਾ ਵੀ ਦੁਨੀਆ ਮਤਲਬ ਦੀ ਹੈ, ਦੁਨੀਆ ਆਪਣਾ ਮਤਲਬ ਕੱਢਦੀ ਹੈ, ਲੋਕ ਮਤਲਬੀ ਨੇ, ਦੁਨੀਆਦਾਰੀ ਗੰਦੀ ਚੀਜ਼ ਹੈ। ਪਰ ਉਸੇ ਦੁਨੀਆ ਦੇ ਵਿੱਚ ਆਪਾਂ ਰਹਿ ਰਹੇ ਹੁੰਨੇ ਆ ਜਿਹਦੇ ਬਾਰੇ ਆਪਾਂ ਕਹਿੰਦੇ ਹੁੰਨੇ ਆ ਵੀ ਦੁਨੀਆਦਾਰੀ ਗੰਦੀ ਚੀਜ਼ ਹੈ। ਉਸੇ ਦੁਨੀਆ 'ਚ ਆਪਾਂ ਰਹਿੰਦੇ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦੁਨੀਆਦਾਰੀ ਮਤਲਬੀ ਚੀਜ਼ ਹੈ, ਮਤਲਬ ਰੱਖਦੀ ਹੈ ਆਪਣੇ ਆਪ ਨੂੰ। ਦੋਸਤੋ, ਬਹੁਤ ਸਾਰੇ ਲੋਕ ਆਪਾਂ ਨੂੰ ਨਾ ਲਾਈਫ ਦੇ ਵਿੱਚ ਹੈਲਪ ਕਰਦੇ ਨੇ, ਬਹੁਤ ਸਾਰੇ ਲੋਕ ਹੈਲਪ ਕਈ ਵਾਰ ਨਹੀਂ ਵੀ ਕਰਦੇ। ਜਿੰਨੀ ਕੁ ਜਦੋਂ ਤੱਕ ਬੰਦੇ ਦੀ ਸਮਰੱਥਾ ਹੁੰਦੀ ਹੈ, ਉਹ ਆਪਣੇ ਨਾਲ ਖੜ ਜਾਂਦਾ ਹੈ। ਜਦੋਂ ਉਹ ਸਮਰੱਥਾ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਤਾਂ ਬੰਦਾ ਆਪਣੇ ਨਾਲ ਕਈ ਵਾਰ ਹੱਥ ਛਡਾ ਜਾਂਦਾ ਹੈ। ਪਰ ਬਹੁਤ ਸਾਰੇ ਲੋਕ ਆਪਾਂ ਨੂੰ ਜੋ ਹੈਲਪ ਕਰਦੇ ਆ, ਉਹ ਕਦੇ ਹੈਲਪ ਨਾ ਕਰਨ ਤਾਂ ਆਪਾਂ ਨਾਲ ਦੀ ਨਾਲ ਮਤਲਬੀ ਵਾਲਾ ਸਰਟੀਫਿਕੇਟ ਵੰਡ ਦਿੰਦੇ ਆ। ਕਿਉਂ? ਉਹਨੇ ਉਸ ਟਾਈਮ ਆਪਣੀ ਹੈਲਪ ਨਹੀਂ ਕੀਤੀ। ਕਈ ਵਾਰ ਬਹੁਤ ਸਾਰੇ ਬੰਦਿਆਂ ਨੇ ਆਪਣੀ 100 ਵਾਰ ਹੈਲਪ ਕੀਤੀ ਹੁੰਦੀ ਹੈ, ਪਰ ਇੱਕ ਵਾਰ ਉਹਨੇ ਮਨਾ ਕੀਤਾ ਹੁੰਦਾ ਹੈ, ਆਪਣੇ ਉਹੀ ਯਾਦ ਹੁੰਦਾ ਹੈ, ਤੇ ਜਦੋਂ ਉਸੇ ਨੂੰ ਯਾਦ ਰੱਖ ਕੇ ਨਾ ਆਪਾਂ ਮਤਲਬੀ ਵਾਲਾ ਸਰਟੀਫਿਕੇਟ ਨਾਲ ਦੀ ਨਾਲ ਵੰਡ ਦਿੰਦੇ ਆਂਗੇ। ਦੁਨੀਆ ਹੈ ਮਤਲਬੀ ਹੈ, ਆਪਾਂ ਇਹ ਕਹਿ ਕਹਿ ਕੇ ਦੁਨੀਆ ਤੋਂ ਬਾਗੀ ਹੋ ਗਏ ਔਰ ਦੁਨੀਆ ਦੇ ਨਾਲ ਲਗਾਵ ਘਟਾ ਲਿਆ, ਪਿਆਰ ਘਟਾ ਲਿਆ, ਇੱਕ ਦੂਜੇ ਨੂੰ ਆਪਾਂ ਅਲੱਗ-ਅਲੱਗ ਦੇਖਦੇ ਹਾਂ। ਕਿਉਂ? ਐਦਾਂ ਦੇ ਟੋਟਕੇ ਆਪਾਂ ਆਪਣੇ ਤਰੀਕੇ ਨਾਲ ਵਰਤੇ ਆ। ਜਿਸ ਵੀ ਬੰਦੇ ਨੇ ਕਿਸੇ ਦੀ ਹੈਲਪ ਕੀਤੀ ਹੁੰਦੀ ਹੈ ਜਾਂ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਹੁੰਦੀ, ਤਾਂ ਉਹ ਬੰਦਾ ਆਪਣੇ ਆਪ ਦੇ ਵਿੱਚ ਵਿਚਾਰਾ ਜਿਹਾ ਬਣ ਜਾਂਦਾ ਹੈ ਵੀ ਮੈਂ ਹੀ ਇਕੱਲਾ, ਮੈਂ ਹੀ ਦੁਖੀ ਆਦਮੀ ਹਾਂ, ਮੇਰੀ ਹੀ ਲੋਕ ਹੈਲਪ ਨਹੀਂ ਕਰਦੇ ਪਏ, ਦੁਨੀਆ ਆਪਣਾ ਆਪਣਾ ਮਤਲਬ ਕੱਢ ਰਹੀ ਹੈ। ਕਿਉਂਕਿ ਕਈ ਵਾਰ ਤਾਂ ਤੂੰ ਵੀ ਉਦੋਂ ਹੀ ਯਾਦ ਕਰਦਾ ਜਦੋਂ ਤੈਨੂੰ ਤੇਰਾ ਮਤਲਬ ਹੁੰਦਾ ਹੈ, ਔਰ ਤੈਨੂੰ ਵੀ ਉਦੋਂ ਸਮਝ ਆਇਆ ਵੀ ਦੁਨੀਆ ਮਤਲਬੀ ਹੈ ਜਦੋਂ ਤੇਰਾ ਦੁਨੀਆ ਨੇ ਮਤਲਬ ਪੂਰਾ ਨਹੀਂ ਕੀਤਾ। ਤਾਂ ਦੋਸਤੋ, ਬਹੁਤ ਸਾਰੇ ਲੋਕ ਆਪਣੀ ਹੈਲਪ ਕਰਨਗੇ, ਬਹੁਤ ਸਾਰੇ ਹੈਲਪ ਨਹੀਂ ਕਰਨਗੇ। ਤੋ ਉਮੀਦਾਂ ਘੱਟ ਰੱਖ ਕੇ ਕੰਮ ਕਰ ਆਪਣਾ, ਔਰ ਮਤਲਬੀ ਵਾਲਾ ਸਰਟੀਫਿਕੇਟ ਜਣੇ ਖਣੇ ਨੂੰ ਨਾ ਵੰਡਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ।